ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲਫ਼ਜ਼ ਆਉਂਦਾ ਹੈ ਵਿਰਾਸਤ। ਵਿਰਾਸਤ ਦੇ ਅੰਦਰ ਅੱਜ ਮੈਂ ਦੋ ਨੁਕਤੇ ਵੱਖ-ਵੱਖ ਐਂਗਲਾਂ ਤੋਂ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਨਾ ਹੈ। ਸਭ ਤੋਂ ਵੱਡੀ ਵਿਰਾਸਤ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ। ਉਹਦੇ ਨਾਲੋਂ ਵੱਡੀ ਵਿਰਾਸਤ ਸਾਡੇ ਕੋਲ ਕੋਈ ਨਹੀਂ ਹੈ। ਨੰਬਰ ਦੋ ਦੇ ਉੱਤੇ ਵਿਰਾਸਤ ਅਸੀਂ ਗਿਣ ਸਕਨੇ ਆ ਜਿਹੜੀਆਂ ਸਾਡੇ ਕੋਲ ਪੈਤਰਿਕ ਚੀਜ਼ਾਂ ਨੇ। ਵਿਰਾਸਤ ਦਾ ਅੱਖਰੀ ਅਰਥ ਹੁੰਦਾ ਹੈ ਪੈਤਰਿਕ ਵਸਤੂਆਂ, ਪੈਤਰਿਕ ਚੀਜ਼ਾਂ। ਪੈਤਰਿਕ ਦਾ ਮਤਲਬ ਜਿਹੜੀਆਂ ਪਿਤਾ ਪੁਰਖੀ ਸਾਡੇ ਨਾਲ ਨਾਲ ਆ ਰਹੀਆਂ ਨੇ ਜਾਂ ਸਾਨੂੰ ਵਿਰਸੇ ਵਿੱਚ ਮਿਲੀਆਂ ਨੇ, ਵਿਰਸੇ ਦੇ ਹਿੱਸੇ ਵਿੱਚ ਆਈਆਂ ਨੇ। ਤੋ ਖੈਰ, ਫਿਰ ਕਹਿ ਰਿਹਾ ਵੀ ਸਭ ਤੋਂ ਵੱਡੀ ਵਿਰਾਸਤ ਨੰਬਰ ਇੱਕ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਨੰਬਰ ਦੋ ਦੇ ਉੱਤੇ ਉਹ ਥਾਵਾਂ, ਉਹ ਮੁਬਾਰਕ ਜਗ੍ਹਾ, ਜਿਹੜੀ ਜਗ੍ਹਾ ਦੇ ਉੱਤੇ ਕੁਝ ਨਾ ਕੁਝ ਵੱਡੀਆਂ ਘਟਨਾਵਾਂ ਹੋਈਆਂ, ਉੱਥੇ ਕੁਝ ਨਾ ਕੁਝ ਵਾਪਰਿਆ, ਉਹਨਾਂ ਨੂੰ ਸੰਭਾਲਣਾ ਬੜਾ ਜ਼ਰੂਰੀ ਸੀ। ਹੁਣ ਸਾਨੂੰ ਵਿਰਾਸਤ ਨਾਲੋਂ ਤੋੜਿਆ ਜਾ ਰਿਹਾ ਹੈ, ਗੁਰਬਾਣੀ ਨਾਲੋਂ ਤੋੜਿਆ ਜਾ ਰਿਹਾ ਹੈ। ਗੁਰਬਾਣੀ ਦੀ ਜਗ੍ਹਾ ਦੇ ਉੱਤੇ ਕੀ ਦਿੱਤਾ? ਸਾਡੀ ਝੋਲੀ ਦੇ ਅੰਦਰ ਕੱਚੀਆਂ ਧਾਰਨਾਵਾਂ ਦੇਤੀਆਂ। ਬਾਬਿਆਂ ਨੇ ਜਿਹੜੇ ਰਾਗਾਂ ਦੇ ਅੰਦਰ ਬਾਣੀ ਉਚਾਰੀ ਸੀ, ਉਹ ਰਾਗਾਂ ਨੂੰ ਪਾਸੇ ਕਰ ਦਿੱਤਾ ਤੇ ਢੋਲਕੀ, ਚਿਮਟੇ, ਛੈਣੇ ਲਿਆ ਕੇ ਤੇ ਕੱਚੀਆਂ ਧਾਰਨਾਵਾਂ ਲਿਆ ਕੇ ਤੁਹਾਡੀ ਝੋਲੀ ਵਿੱਚ ਪਾਤੀਆਂ। ਤੁਸੀਂ ਬਾਣੀ ਨੂੰ ਭੁੱਲ ਗਏ ਤੇ ਕੱਚੀਆਂ ਧਾਰਨਾਵਾਂ ਤੁਹਾਡੇ ਅੰਦਰ ਚਲੀਆਂ ਗਈਆਂ ਤੇ ਕੱਚੀਆਂ ਧਾਰਨਾਵਾਂ ਨੂੰ ਕੀਰਤਨ ਕਹਿਣਾ ਸ਼ੁਰੂ ਕਰ ਦਿੱਤਾ ਤੇ ਕੱਚੀਆਂ ਧਾਰਨਾਵਾਂ ਨੂੰ ਗਾਉਣਾ ਤੇ ਮੰਨਣਾ ਸ਼ੁਰੂ ਕਰ ਦਿੱਤਾ। ਨੰਬਰ ਇੱਕ। ਨੰਬਰ ਦੋ ਦੇ ਉੱਤੇ ਜਿਹੜੀ ਸਾਡੀ ਅਸਲ ਵਿਰਾਸਤ ਸੀ, ਚਮਕੌਰ ਦੀ ਗੜ੍ਹੀ, ਤੇ ਚਮਕੌਰ ਦੀ ਗੜ੍ਹੀ ਨਾਲੋਂ ਤੋੜਿਆ ਤੇ ਰਿਪਲੇਸਮੈਂਟ ਕਿਵੇਂ ਕੀਤੀ ਗਈ, ਉਹਦੇ ਬਦਲੇ ਵਿੱਚ ਕੀ ਦਿੱਤਾ ਗਿਆ? ਉਹ ਦਿੱਤਾ ਗਿਆ ਸਾਨੂੰ ਹੇਮਕੁੰਟ ਵਰਗੇ ਮਨੋਕਲਪਿਤ ਥਾਂ। ਨੰਬਰ ਦੋ ਦੇ ਉੱਤੇ ਡੇਰੇ ਸਾਡੀ ਝੋਲੀ ਵਿੱਚ ਪਾਏ ਗਏ, ਡੇਰੇ ਦਿੱਤੇ ਗਏ, ਡੇਰਿਆਂ ਨਾਲ ਜੋੜਿਆ ਗਿਆ। ਐਸ ਡੇਰੇ ਤੇ ਆਇਆ ਕਰੋ, ਇੱਥੇ ਪੁੰਨਿਆ ਨੂੰ ਆਓ, ਮੱਸਿਆ ਨੂੰ ਆਓ, ਸੰਗਰਾਂਦ ਨੂੰ ਆਓ, ਬਾਬਾ ਜੀ ਦਾ ਵਰ ਮਿਲਦਾ ਹੈ, ਖੁਸ਼ੀ ਮਿਲਦੀ ਹੈ, ਇੱਥੇ ਆਹ ਮੰਨਤ ਪੂਰੀ ਹੁੰਦੀ, ਆਹ ਮੁਰਾਦ ਪੂਰੀ ਹੁੰਦੀ। ਚਮਕੌਰ ਦੀ ਗੜ੍ਹੀ ਦਾ ਜ਼ਿਕਰ ਨਹੀਂ। ਚਮਕੌਰ ਦੀ ਗੜ੍ਹੀ ਤੇ ਰਹਿ ਗਈ ਬਸ ਦਸੰਬਰ ਦੇ ਮਹੀਨੇ ਦੇ ਅੰਦਰ ਢਾਡੀਆਂ ਦੇ ਹਿੱਸੇ ਰਹਿ ਗਈ ਵੀ ਉਹਨਾਂ ਨੇ ਵਾਰ ਗਾਉਣੀ ਹੈ, ਅੱਗੋਂ ਪਿੱਛੋਂ ਨਹੀਂ। ਜਿੰਨੀ ਭੀੜ ਹੇਮਕੁੰਟ ਜਾਣ ਵਾਲਿਆਂ ਦੀ ਹੈ, ਆਪਣੇ ਆਪ ਇਮਾਨਦਾਰੀ ਦੇ ਨਾਲ ਸੋਚ ਕੇ ਵੇਖਿਓ, ਓਨੀ ਭੀੜ ਸਰਹੰਦ ਜਾਣ ਵਾਲਿਆਂ ਦੀ ਮਿਲਦੀ, ਠੰਡਾ ਬੁਰਜ ਜਾਂ ਦੀਵਾਰ ਨੂੰ ਵੇਖਣ ਵਾਲਿਆਂ ਦੀ ਮਿਲਦੀ, ਚਮਕੌਰ ਦੀ ਗੜ੍ਹੀ ਵੇਖਣ ਵਾਲਿਆਂ ਨੂੰ ਮਿਲਦੀ? ਦੂਜੀ ਗੱਲ, ਉਹ ਤੋੜਨ ਦਾ ਕੋਝਾ ਯਤਨ ਕਿਵੇਂ ਹੋਇਆ? ਜਿਹੜੀਆਂ ਵਿਰਾਸਤੀ ਚੀਜ਼ਾਂ ਸਨ, ਜਿਵੇਂ ਚਮਕੌਰ ਦੀ ਗੜ੍ਹੀ ਹੈ, ਸਰਹੰਦ ਦੀ ਉਹ ਦੀਵਾਰ ਜਿੱਥੇ ਸਾਹਿਬਜ਼ਾਦੇ ਚਿਣੇ ਗਏ, ਉਹ ਠੰਡਾ ਬੁਰਜ ਜਿੱਥੇ ਮਾਤਾ ਜੀ ਤੇ ਛੋਟੇ ਬੱਚੇ ਸਾਹਿਬਜ਼ਾਦੇ ਸਮਾਂ ਗੁਜ਼ਾਰਦੇ ਰਹੇ, ਉਹਨਾਂ ਨੂੰ ਜਿਉਂ ਦਾ ਤਿਉਂ ਰੱਖਣਾ ਚਾਹੀਦਾ ਸੀ।
ਔਰ ਉਹਦੇ ਬਰਾਬਰ ਦੇ ਉੱਤੇ ਕੋਈ ਨਾ ਕੋਈ ਦੂਸਰੀ ਚੀਜ਼ ਲਿਆ ਕੇ ਬਣਾ ਦੇਣੀ ਚਾਹੀਦੀ ਸੀ, ਜਿਵੇਂ ਗੁਰਦੁਆਰਾ ਸਾਹਿਬ ਬਣਾ ਦਿੱਤਾ ਜਾਂਦਾ, ਪਰ ਉਹਨੂੰ ਨਾ ਛੇੜਿਆ ਜਾਂਦਾ। ਪਰ ਇਦਾਂ ਹੋਇਆ ਨਹੀਂ। ਚਮਕੌਰ ਦੀ ਗੜੀ ਨੂੰ ਮਲੀਆ ਮੇਟ ਕੀਤਾ ਗਿਆ, ਗਰਾਊਂਡ ਬਣਾਇਆ ਗਿਆ ਤੇ ਉੱਥੇ ਮਾਰਬਲ ਦੀ ਉਸਾਰੀ ਕੀਤੀ ਗਈ, ਨਵੀਂ ਜਗ੍ਹਾ ਤਿਆਰ ਕੀਤੀ ਗਈ। ਸਰਹੰਦ ਦੀ ਦੀਵਾਰ ਢਾਈ ਗਈ, ਉਹ ਬੁਰਜ ਢਾਇਆ ਗਿਆ ਤੇ ਉਹਦੀ ਜਗ੍ਹਾ ਦੇ ਉੱਤੇ ਮਾਰਬਲ ਦੇ, ਬੇਸ਼ੱਕ ਉਹ ਬੁਰਜ ਨੁਮਾ ਹੀ ਉਸਾਰਿਆ ਗਿਆ ਹੋਵੇ, ਪਰ ਕੀ ਹੈ ਉੱਥੇ? ਉਹਨੂੰ ਵੇਖਣ ਤੋਂ ਬਾਅਦ ਕੋਈ ਅੰਦਰ ਕੰਬਣੀ ਛਿੜਦੀ, ਤੁਹਾਡੀ ਰੂਹ ਟੁੰਬੀ ਜਾਂਦੀ? ਨਹੀਂ। ਠੀਕ ਹੈ, ਇੱਕ ਪਾਸੇ ਗੁਰਬਾਣੀ, ਦੂਜੇ ਪਾਸੇ ਜਦੋਂ ਤੁਸੀਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਲੈ ਕੇ ਉੱਥੇ ਜਾਂਦੇ ਤੇ ਬੱਚੇ ਪੁੱਛਦੇ ਵੀ ਆ ਕੱਚੀ ਗੜੀ ਬਣੀ ਪਈ ਹੈ ਕਿਉਂ, ਤੇ ਤੁਸੀਂ ਦੱਸਣ ਜੋਗੇ ਹੁੰਦੇ ਵੀ ਇੱਥੇ ਆ ਭਾਣਾ ਵਾਪਰਿਆ ਸੀ। ਆ ਬੁਰਜ ਇਹ ਕਿਸ ਗੱਲ ਦੀ ਨਿਸ਼ਾਨੀ ਹੈ, ਤੁਸੀਂ ਦੱਸਣ ਜੋਗੇ ਹੁੰਦੇ ਵੀ ਇੱਥੇ ਮਾਤਾ ਜੀ ਰਹੇ ਸਨ। ਆ ਦੀਵਾਰ ਕਿਸ ਗੱਲ ਦੀ ਨਿਸ਼ਾਨੀ ਹੈ, ਦੱਸਣ ਜੋਗੇ ਹੁੰਦੇ ਵੀ ਇੱਥੇ ਆ ਭਾਣਾ ਵਾਪਰਿਆ ਸੀ। ਪਰ ਨਹੀਂ, ਉਹ ਥਾਵਾਂ ਮਲੀਆ ਮੇਟ ਕਰ ਦਿੱਤੀਆਂ। ਜਿਹੋ ਜਿਹਾ ਮਾਰਬਲ ਆਮ ਚੰਗੀਆਂ ਥਾਵਾਂ ਤੇ ਲੱਗਾ ਮਿਲਦਾ ਹੈ, ਘਰਾਂ ਵਿੱਚ ਲੱਗਾ ਮਿਲਦਾ ਹੈ, ਕੰਪਨੀਆਂ ਵਿੱਚ ਲੱਗਾ ਮਿਲਦਾ ਹੈ, ਉਹੋ ਜਿਹਾ ਮਾਰਬਲ ਗੁਰਦੁਆਰਿਆਂ ਦੇ ਅੰਦਰ ਲੱਗਾ ਮਿਲਦਾ ਹੈ, ਉਹਨਾਂ ਥਾਵਾਂ ਤੇ ਲੱਗਾ ਮਿਲਦਾ ਹੈ। ਥੋੜ੍ਹਾ ਜਿਹਾ ਆਪਣੇ ਆਪ ਦੀ ਸੋਚ ਨੂੰ ਖੁੱਲ੍ਹਾ ਕਰਕੇ ਮੇਰੀ ਗੱਲ ਨੂੰ ਬਰਦਾਸ਼ਤ ਕਰ ਲਿਓ, ਸੁਣ ਲਿਓ। ਰਹੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੁਹਾਡੇ ਪਿੰਡ ਵਿੱਚ ਵੀ ਉਹੋ ਜਿਹਾ ਹੈ, ਸਰਹੰਦ ਵੀ ਉਹੋ ਜਿਹਾ, ਦਰਬਾਰ ਸਾਹਿਬ ਵੀ ਉਹੋ ਜਿਹਾ, ਚਮਕੌਰ ਵੀ ਉਹੋ ਜਿਹਾ। ਉਹ ਜਗ੍ਹਾ ਕਾਇਮ ਹੁੰਦੀ ਤਾਂ ਕਿ ਤੁਹਾਡੇ ਅੰਦਰ ਨੂੰ ਉਹ ਜਗ੍ਹਾ ਵੇਖਣ ਤੋਂ ਬਾਅਦ ਟੁੰਬਦੀ, ਤੁਹਾਨੂੰ ਅੰਦਰੋਂ ਕੰਬਣੀ ਛਿੜਦੀ ਵਿਆਹ ਹੋਇਆ। ਮੈਂ ਦੋ ਕੁ ਉਦਾਹਰਨਾਂ ਤੁਹਾਡੇ ਸਾਹਮਣੇ ਹੋਰ ਰੱਖਣੀਆਂ ਚਾਹਾਂਗਾ। ਸੁਰ ਸਿੰਘ ਝਬਾਲ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਇਹ ਦੋ ਵੱਡੇ ਪਿੰਡ ਨੇ ਪੈਂਦੇ ਨੇ, ਪਰ ਹੈ ਦੋਵੇਂ ਅੱਡ ਅੱਡ। ਸੁਰ ਸਿੰਘ ਅੱਡ ਏ, ਝਬਾਲ ਅੱਡ ਏ। ਝਬਾਲ ਦੇ ਰਹਿਣ ਵਾਲਾ ਸਰਦਾਰ ਬਘੇਲ ਸਿੰਘ ਮਾਰਚ ਦੇ ਮਹੀਨੇ ਸਤਾਰਾਂ ਸੌ ਤਿਰਾਸੀ ਦੇ ਅੰਦਰ ਦਿੱਲੀ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਲਾਲ ਕਿਲੇ ਦੇ ਉੱਤੇ ਝੰਡਾ ਚਲਾਇਆ ਗਿਆ। ਦਿੱਲੀ ਦੇ ਅੰਦਰ ਉਹਨਾਂ ਨੇ ਕੁਝ ਥਾਵਾਂ ਦੀ ਚੋਣ ਕੀਤੀ ਵੀ ਇੱਥੇ ਇੱਥੇ ਉਹਨਾਂ ਥਾਵਾਂ ਨੂੰ ਲੱਭਿਆ ਜਾਏ, ਚੋਣ ਕੀਤੀ ਜਾਏ, ਗੁਰਦੁਆਰਿਆਂ ਦੀ ਉਸਾਰੀ ਕੀਤੀ ਜਾਏ। ਸਭ ਤੋਂ ਪਹਿਲਾਂ ਉਹਨਾਂ ਨੇ ਗੁਰਦੁਆਰਾ ਬਣਾਇਆ ਲੱਖੀ ਸ਼ਾਹ ਵੰਜ਼ਾਰੇ ਦੇ ਘਰ ਦੇ ਅੰਦਰ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੜ ਸਸਕਾਰਿਆ ਗਿਆ। ਉਹ ਘਰ ਅੱਗ ਲੱਗ ਗਈ ਸੀ, ਰਿਹਾ ਕੁਛ ਨਹੀਂ ਸੀ, ਨਿਸ਼ਾਨੀ ਨਹੀਂ ਸੀ ਉੱਥੇ। ਚਲੋ ਗੁਰਦੁਆਰੇ ਦੀ ਉਸਾਰੀ ਹੋਣੀ ਕਿਸੇ ਹੱਦ ਤੱਕ ਜਾਇਜ਼ ਸੀ, ਪਰ ਕੁਝ ਨਿਸ਼ਾਨੀਆਂ ਨੂੰ ਉਹਨਾਂ ਨੇ ਨਹੀਂ ਛੇੜਿਆ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਸਨ। ਰਾਜਾ ਜੈ ਸਿੰਘ ਦੇ ਬੰਗਲੇ ਦੇ ਨਾਲ ਗੁਰਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਯਾਦ ਵਿੱਚ ਬਣਾਇਆ ਹੈ, ਪਰ ਬੰਗਲੇ ਨੂੰ ਨਹੀਂ ਛੇੜਿਆ, ਪਰ ਉਹ ਬੰਗਲਾ ਅੱਜ ਨਹੀਂ ਹੈ। ਲੱਖੀ ਸ਼ਾਹ ਵੰਜਾਰੇ ਦੀਆਂ ਘਰ ਦੀਆਂ ਚੀਜ਼ਾਂ ਅੱਜ ਨਹੀਂ ਹੈ। ਉਸ ਵਕਤ ਸਭ ਤੋਂ ਵੱਡੀ ਮੁਸ਼ਕਲ ਬਣੀ ਵੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਉਤਰਿਆ ਸੀ, ਸੀਸ ਕਲਮ ਕੀਤਾ ਗਿਆ ਸੀ, ਉਹ ਜਗ੍ਹਾ ਦੀ ਨਿਸ਼ਾਨਦੇਹੀ ਕਿਵੇਂ ਕੀਤੀ ਜਾਏ? ਪੁੱਛਿਆ ਗਿਆ, ਇੱਕ ਮਾਸ਼ਕੀ ਦਾ ਪਤਾ ਲੱਗਾ। ਮਾਸ਼ਕੀ ਕਹਿੰਦੇ ਨੇ ਪਾਣੀ ਭਰਨ ਵਾਲੀ ਤਰੀਮਤ ਨੂੰ। ਉਸ ਮਾਸ਼ਕੀ ਨੂੰ ਪੁੱਛਿਆ ਗਿਆ, ਉਹਨੇ ਆਣ ਕੇ ਦੱਸਿਆ ਵੀ ਇੱਥੇ ਇੱਕ ਕੱਚਾ ਥੜਾ ਹੁੰਦਾ ਸੀ, ਵੱਡਾ ਬੋਹੜ ਦਾ ਦਰਖਤ ਹੁੰਦਾ ਸੀ, ਇਸ ਥੜੇ ਦੇ ਉੱਤੇ ਪਾਤਸ਼ਾਹ ਨੂੰ ਖੜੇ ਕਰਕੇ ਸੀਸ ਕਲਮ ਕੀਤਾ ਗਿਆ ਸੀ। ਉਹ ਥੜਾ ਮੈਂ ਆਪ ਆਪਣੇ ਹੱਥਾਂ ਦੇ ਨਾਲ ਧੋਤਾ ਸੀ ਤੇ ਉਹਦੀ ਲੇਪਾ ਪੋਚੀ ਵੀ ਮੈਂ ਆਪਣੇ ਹੱਥਾਂ ਦੇ ਨਾਲ ਬਾਅਦ ਵਿੱਚ ਕੀਤੀ ਸੀ। ਉਹ ਥੜੇ ਨੂੰ ਜਿਉਂ ਦਾ ਤਿਉਂ ਰੱਖਿਆ ਗਿਆ, ਨਮਸਕਾਰ ਕੀਤੀ ਗਈ, ਉਹਦੇ ਪਾਸੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਕੋਤਵਾਲੀ ਦੇ ਅੰਦਰ। ਪਰ ਅੱਜ ਨਾ ਉਹ ਥੜਾ ਰਿਹਾ ਤੇ ਨਾ ਉਹ ਵੱਡਾ ਬੋਹੜ ਰਿਹਾ। ਜੇ ਉਹ ਥੜਾ ਹੁੰਦਾ, ਉਹਨੂੰ ਸੰਭਾਲਿਆ ਜਾਂਦਾ ਤੇ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ, ਦੱਸਦੇ, ਤੇ ਉਸ ਥੜੇ ਨੂੰ ਵੇਖਣ ਦੇ ਨਾਲ ਹੀ ਤੁਹਾਡਾ ਅੰਦਰ ਕੰਬ ਜਾਣਾ ਸੀ ਵੀ ਇਸ ਥੜੇ ਤੇ ਪਾਤਸ਼ਾਹ ਦੀ ਸ਼ਹੀਦੀ ਹੋਈ, ਇਸ ਬੋਹੜ ਦੇ ਕੋਲ ਹੋਈ। ਖੈਰ, ਉਹ ਵਿਰਾਸਤੀ ਚੀਜ਼ਾਂ ਖਤਮ ਕੀਤੀਆਂ ਗਈਆਂ। ਮੈਂ ਇੱਕ ਦੋ ਹੋਰ ਚੀਜ਼ਾਂ ਕਹਿਣਾ। ਤੁਸੀਂ ਕਦੇ ਇੰਗਲੈਂਡ ਦੇ ਅੰਦਰ ਜਾਓ ਨਾ, ਤੇ ਵਰਲਡ ਵਾਰ ਦੇ ਅੰਦਰ ਉੱਥੇ ਇੱਕ ਚਰਚ ਟੁੱਟੀ ਸੀ। ਸੈਕਿੰਡ ਵਰਲਡ ਵਾਰ ਦੇ ਅੰਦਰ ਚਰਚ ਟੁੱਟੀ ਸੀ। ਉਹ ਟੁੱਟੀ ਹੋਈ ਚਰਚ ਅੱਜ ਵੀ ਜਿਉਂ ਦੀ ਤਿਉਂ ਉਹਨਾਂ ਨੇ ਸੰਭਾਲ ਕੇ ਰੱਖੀ ਹੈ, ਪਰ ਉਹਦੇ ਨਾਲ ਬਿਲਕੁਲ ਕੰਧ ਦੇ ਨਾਲ ਉਹਨਾਂ ਨੇ ਨਵੀਂ ਚਰਚ ਬਣਾ ਦਿੱਤੀ। ਉਹ ਚਰਚ ਦੀ ਬਿਲਕੁਲ ਬੈਕ ਸਾਈਡ ਦੇ ਉੱਤੇ ਅੱਜ ਗੁਰਦੁਆਰਾ ਸਾਹਿਬ ਵੀ ਬਣਿਆ ਮਿਲਦਾ। ਮੈਂ ਨਮਸਕਾਰ ਕੀਤੀ ਉਸ ਗੁਰਦੁਆਰਾ ਸਾਹਿਬ, ਉਹਦਾ ਨਾਂ ਹੀ ਹੋਲੀ ਬੋਨਸ ਗੁਰਦੁਆਰਾ ਰੱਖਿਆ ਗਿਆ। ਖੈਰ, ਉਸ ਤੋਂ ਬਾਅਦ ਪੁਰਾਣੀਆਂ ਚੀਜ਼ਾਂ ਤੁਸੀਂ ਅੱਜ ਲੇਟੈਸਟ ਵੇਖੋ, ਮੂਵੀ ਬਣਾਉਣ ਵਾਲੇ ਜਿਹੜੇ ਸਾਡੇ ਪੰਜਾਬੀ ਐਕਟਰ ਨੇ, ਉਹ ਪੁਰਾਣੇ ਘਰ ਵਿਖਾਉਂਦੇ ਨੇ, ਪੁਰਾਣੀਆਂ ਚੀਜ਼ਾਂ ਵਿਖਾਉਂਦੇ ਨੇ ਤੇ ਉਹ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਕਿਉਂਕਿ ਤੁਹਾਡੇ ਬਚਪਨ ਨੂੰ ਤਾਜ਼ਾ ਕਰਾਉਂਦੀਆਂ ਨੇ। ਤੇ ਜੇ ਕੁਝ ਚੀਜ਼ਾਂ ਤੁਹਾਡੇ ਬਚਪਨ ਨੂੰ ਤਾਜ਼ਾ ਕਰਾ ਸਕਦੀਆਂ ਨੇ ਤੇ ਕੁਝ ਚੀਜ਼ਾਂ ਤੁਹਾਡੇ ਇਤਿਹਾਸ ਨੂੰ ਵੀ ਤਾਜ਼ਾ ਕਰਾ ਸਕਦੀਆਂ ਸਨ ਜੋ ਸੰਭਾਲੀਆਂ ਨਹੀਂ ਗਈਆਂ। ਤੁਸੀਂ ਰਾਜਸਥਾਨ ਦੇ ਅੰਦਰ ਜਾਓ, ਅੱਜ ਵੀ ਰਾਜਪੂਤ ਰਾਜਿਆਂ ਦੀਆਂ ਹਵੇਲੀਆਂ ਤੇ ਕਿਲੇ ਤੁਹਾਨੂੰ ਸੰਭਾਲੇ ਮਿਲਣਗੇ। ਵੇਖਣ ਵਾਲੇ ਜਾਂਦੇ ਨੇ, ਇੰਜੋਏ ਕਰਦੇ ਨੇ, ਆਪਣੇ ਪੂਰਵਜਾਂ ਨੂੰ ਚੇਤਾ ਕਰਦੇ ਨੇ। ਮੈਂ ਇੱਕ ਗੱਲ ਕਹਿ ਕੇ ਵੀਡੀਓ ਲੰਮੀ ਨਾ ਹੋਵੇ, ਇੱਕ ਧਰਮਵੀਰ ਥਾਂਡੀ ਨਾਂ ਦਾ ਨੌਜਵਾਨ ਸੱਜਣ ਹੈ, ਮੈਨੂੰ ਉਹਦੇ ਬਾਰੇ ਪਤਾ ਨਹੀਂ ਅਮਰੀਕਾ ਦਾ ਵਾਸੀ ਜਾਂ ਕੈਨੇਡਾ ਦਾ ਵਾਸੀ, ਪਰ ਹੈ ਉਹ ਬਾਹਰ। ਉਹ ਸਿੰਗਰ ਨਹੀਂ ਹੈ, ਪਰ ਉਹਦੀ ਆਵਾਜ਼ ਦੇ ਅੰਦਰ ਵੈਰਾਗ ਵੀ ਹੈ, ਦਮ ਵੀ ਹੈ, ਸੁਰ ਵੀ ਹੈ, ਤਾਲ ਵੀ ਹੈ ਉਹਦੀ ਆਵਾਜ਼ ਦੇ ਅੰਦਰ। ਉਹ ਆਪੇ ਹੀ ਗੀਤ ਲਿਖਦਾ ਹੈ ਤੇ ਗਾਉਂਦਾ ਹੈ। ਕਦੇ ਕਦਾਰ ਸਾਲ ਦੋ ਸਾਲੀਂ ਉਹਦੇ ਗੀਤ ਆਉਂਦੇ ਨੇ। ਨਨਕਾਣਾ ਸਾਹਿਬ ਦੇ ਬਾਰੇ ਆਇਆ ਸੀ, ਹੁਣ ਵੀ ਤਕਰੀਬਨ ਦੋ ਕੁ ਸਾਲ ਪਹਿਲਾਂ ਇੱਕ ਗੀਤ ਉਹਦਾ ਆਇਆ ਸੀ, ਕਿਸੇ ਸਭਾ ਦੇ ਅੰਦਰ ਬੈਠਿਆ ਉਹਨੇ ਬੋਲਿਆ ਸੀ। ਉਹਦੇ ਅੰਦਰ ਨਾ ਉਹ ਆਪਣੀ ਘਰ ਦੀਆਂ ਚੀਜ਼ਾਂ ਦਾ ਜ਼ਿਕਰ ਕਰਦਾ ਹੈ ਵੀ ਦੌਣਾ ਕੋਲ ਹੋ ਕੇ ਆਇਆ, ਮੌਣਾ ਕੋਲ ਹੋ ਕੇ ਆਇਆ, ਇਦਾਂ ਦੇ ਬੋਲ ਨੇ, ਮੈਨੂੰ ਪ੍ਰੋਪਰ ਯਾਦ ਨਹੀਂ ਹੈ।
ਉਹਦੇ ਵਿੱਚੋਂ ਇੱਕ ਗੱਲ ਕਹਿੰਦਾ ਹੈ ਕਿ ਮੈਂ ਆਪਣੇ ਢੱਠੇ ਚੌਂਕੇ ਵੱਲ ਪਿੰਡ ਜਾ ਕੇ ਵੇਖਿਆ ਤੇ ਇੱਕ ਨੁੱਕਰ ਦੇ ਅੰਦਰ ਮੈਨੂੰ ਮੇਰੀ ਮਾਂ ਦੀ ਮਧਾਣੀ ਲੱਗੀ ਦਿਸੀ ਤੇ ਕਹਿੰਦਾ ਮੈਨੂੰ ਮੇਰੀ ਮਾਂ ਚੇਤੇ ਆਈ, ਮਧਾਣੀ ਵੇਖ ਕੇ ਮਾਂ ਚੇਤੇ ਆਈ। ਕਹਿੰਦਾ ਇਹ ਉਹ ਮਧਾਣੀ ਸੀ ਜਿਸ ਮਧਾਣੀ ਦੇ ਨਾਲ ਉਹ ਲੱਸੀ ਰਿੜਕ ਰਿੜਕ ਕੇ ਮੈਨੂੰ ਦਿੰਦੀ ਸੀ। ਦੂਜੀ ਉਹਨੇ ਗੱਲ ਕਹੀ, ਉਹ ਕਹਿੰਦਾ ਮੈਂ ਆਪਣੀਆਂ ਖੇਤਾਂ ਵਿੱਚ ਪੈਲੀਆਂ ਤੇ ਗਿਆ, ਖੂਹ ਤੇ ਗਿਆ ਤੇ ਕਹਿੰਦਾ ਇੱਕ ਅੰਬ ਦਾ ਬੂਟਾ ਉੱਥੇ ਲੱਗਾ ਮਿਲਿਆ। ਮੇਰੇ ਅੰਦਰ ਵੀ ਥੋੜਾ ਇਮੋਸ਼ਨਲਪਨ ਬਣ ਰਿਹਾ ਹੈ, ਪਰ ਮੈਂ ਬੋਲਣ ਦਾ ਯਤਨ ਕਰ ਰਿਹਾ। ਕਹਿੰਦਾ ਅੰਬ ਦਾ ਬੂਟਾ, ਮੈਂ ਨਿਆਣਾ ਸੀ, ਉਹ ਅੰਬ ਦਾ ਬੂਟਾ ਮੇਰੇ ਬਾਪੂ ਨੇ ਲਾਇਆ ਸੀ, ਪਿਓ ਨੇ ਲਾਇਆ ਸੀ। ਉਹ ਕਹਿੰਦਾ ਜਦੋਂ ਮੈਂ ਅੰਬ ਦਾ ਬੂਟਾ ਵੇਖਿਆ ਤੇ ਮੈਂ ਘੁੱਟ ਕੇ ਜਾ ਕੇ ਅੰਬ ਦੇ ਬੂਟੇ ਨੂੰ ਗਲਵੱਕੜੀ ਪਾਈ ਤੇ ਮੈਨੂੰ ਐਂ ਲੱਗਾ ਜਿਵੇਂ ਮੈਂ ਆਪਣੇ ਪਿਓ ਨੂੰ ਗਲਵੱਕੜੀ ਵਿੱਚ ਲਿਆ ਹੋਵੇ, ਪਿਓ ਨੂੰ ਜੱਫੀ ਪਾਈ ਹੋਵੇ। ਭਲਿਓ, ਜੇ ਅੰਬ ਦਾ ਬੂਟਾ ਪਿਓ ਦੀ ਯਾਦ ਦਵਾ ਸਕਦਾ ਹੈ, ਮਾਂ ਦੀ ਮਧਾਣੀ ਮਾਂ ਦੀ ਯਾਦ ਦਵਾ ਸਕਦੀ ਹੈ, ਤੇ ਕੀ ਸਾਡੀ ਗੜ੍ਹੀ, ਕੱਚੀ ਗੜ੍ਹੀ ਗੁਰੂ ਦੀ ਯਾਦ ਨਹੀਂ ਸੀ ਦਵਾ ਸਕਦੀ? ਉਹ ਸਰਹੰਦ ਦੀ ਦੀਵਾਰ ਗੁਰੂ ਨੂੰ ਚੇਤਾ ਨਹੀਂ ਸੀ ਕਰਾ ਸਕਦੀ? ਮਾਂ ਗੁਜਰੀ ਦਾ ਚੇਤਾ ਨਾ ਆਉਂਦਾ? ਛੋਟੇ ਸਾਹਿਬਜ਼ਾਦਿਆਂ ਦਾ ਚੇਤਾ ਨਾ ਆਉਂਦਾ? ਉਹਨਾਂ ਚੀਜ਼ਾਂ ਨੂੰ ਵੇਖ ਕੇ, ਉਹ ਥੜੇ ਨੂੰ ਵੇਖ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਵੱਲ ਧਿਆਨ ਨਾ ਜਾਂਦਾ? ਪਰ ਉਹ ਸਾਰੀਆਂ ਚੀਜ਼ਾਂ ਮਲੀਆ ਮੇਟ ਕੀਤੀਆਂ ਗਈਆਂ, ਢਾਈਆਂ ਗਈਆਂ ਤੇ ਕਾਰ ਸੇਵਾ ਦੇ ਨਾਂ ਤੇ ਨਵੇਂ ਬਣਾ ਲੈਂਦੇ, ਪੁਰਾਣੀ ਵਿਰਾਸਤ ਨੂੰ ਸੰਭਾਲ ਕੇ ਰੱਖਦੇ। ਤੁਹਾਡੇ ਕੋਲੋਂ ਬਾਣੀ ਖੋਹੀ ਜਾ ਰਹੀ ਹੈ, ਪਖੰਡੀ ਸਾਧ ਖੋਹ ਰਹੇ ਨੇ, ਧਾਰਨਾਵਾਂ ਦੇ ਰਹੇ ਨੇ ਤੇ ਕਾਰ ਸੇਵਾ ਦੇ ਨਾਂ ਤੇ ਇਹ ਚੀਜ਼ਾਂ ਵੀ ਖੋਹੀਆਂ ਜਾ ਰਹੀਆਂ ਨੇ ਤੇ ਬਦਲ ਵਿੱਚ ਦਿੱਤਾ ਕੀ ਜਾ ਰਿਹਾ ਹੈ? ਜਾਂ ਹੇਮਕੁੰਟ ਵਰਗੀਆਂ ਮਨੋਕਲਪਿਤ ਥਾਵਾਂ ਤੇ ਜਾਂ ਡੇਰੇ ਇਹ ਸਾਡੀ ਝੋਲੀ ਵਿੱਚ ਪਾਏ ਜਾ ਰਹੇ ਨੇ। ਵਿਰਾਸਤ ਨੂੰ ਸੰਭਾਲੋ ਜਿੰਨੀ ਕੁ ਬਚ ਗਈ ਹੈ, ਗੁਰਬਾਣੀ ਤੇ ਹੈ, ਪਰ ਜਿਹੜੀਆਂ ਹੋਰ ਵਿਰਾਸਤੀ ਚੀਜ਼ਾਂ ਨੇ ਉਹਨੂੰ ਸੰਭਾਲੋ। ਅਖੀਰ ਤੇ ਗੱਲ ਕਹਿਣਾ, ਕੇਵਲ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵਿਰਾਸਤ ਨਹੀਂ ਹੈ। ਵਿਰਾਸਤ ਬਹੁਤ ਕੁਝ ਮੰਗਦੀ ਹੈ, ਇਹਨੂੰ ਸੰਭਾਲੋ। ਮੈਂ ਫਿਰ ਕਿਸੇ ਦਿਨ ਇੱਕ ਹੋਰ ਵੀਡੀਓ ਦੇ ਅੰਦਰ ਵਿਰਾਸਤ ਦੇ ਸੰਬੰਧ ਵਿੱਚ ਜ਼ਿਕਰ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।